ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਮੋਰਚਾ ਲਾਇਆ ਹੋਇਆ। ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੰਜਾਬ ਲਿਆਉਣ ਦੀ ਵੀ ਮੰਗ ਕੀਤੀ ਜਾਂਦੀ, ਪਰ ਜਿੱਥੇ ਇੱਕ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਕਿ ਮਨਦੀਪ ਮੰਨਾ ਜੋ ਗਾਇਕ ਹੈ ਤੇ ਜੋ ਭੱਦੀ ਸ਼ਬਦਾਵਲੀ ਭਾਈ ਜਗਤਾਰ ਸਿੰਘ ਜੀ ਹਵਾਰਾ ਬਾਰੇ ਬੋਲ ਰਹੇ ਨੇ।
ਜੇ ਉਹਨੇ ਨਸ਼ਾ ਕਰਿਆ ਸੀ, ਉਹਨੇ ਆਪਣੀ ਮਾਤਾ ਨੂੰ ਜਾਂ ਆਪਦੇ ਪਿਓ ਨੂੰ ਜਾਂ ਹੋਰ ਕਿਸੇ ਭੈਣ ਭਾਈ ਨੂੰ ਕਿਉਂ ਮਾੜਾ, ਉਹਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਹੀ ਕਿਉਂ ਚੁਣਿਆ? ਕਿਸੇ ਦੇ ਹੱਥ ਆ ਗਿਆ, ਸਾਹਮਣੇ ਆ ਗਿਆ, ਉਹ ਇਹਦੀ ਕਢਾਈ ਵੀ ਹੋ ਜੂ, ਇਹਨੂੰ ਇਹਦੀ ਸੋਧਾ ਵੀ ਲੱਗ ਜੂ।
ਤੁਹਾਡੇ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ? ਤੁਸੀਂ ਵੀ ਇੱਥੇ ਮੋਰਚੇ 'ਚ ਬੈਠੇ ਹੋ ਬੰਦੀ ਸਿੰਘਾਂ ਦੀ ਰਿਹਾਈ।
ਦੇਖੋ, ਅਸੀਂ ਤਾਂ ਬੈਠੇ ਹਾਂ, ਅਸੀਂ ਕਹਿਤਾ, ਅਸੀਂ ਵੀਡੀਓ ਵੀ ਪਾਈ ਆ ਵੀ ਜਦੋਂ ਸਾਡੇ ਸਾਹਮਣੇ ਅਸੀਂ ਬਖਸ਼ਣਾ ਥੋੜ੍ਹਾ ਆ।
ਭਾਈ ਹਰਨਾਮ ਸਿੰਘ ਧੂਮਾ ਜੀ ਜਿਹੜੇ ਕਿ ਕੁੰਭ 'ਚ ਜਾ ਕੇ ਇਸ਼ਨਾਨ ਕਰ ਆਉਂਦੇ ਤੇ ਅਜੇ ਵੀ ਲੋਕ ਕਹਿ ਰਹੇ ਨੇ ਕਿ ਇਹ ਹੁਣ ਤਾਂ ਸਿੱਖਾਂ ਦਾ ਅੰਤ ਹੋ ਰਿਹਾ ਕਿਉਂਕਿ ਸਿੱਖ ਉਧਰ ਨੂੰ ਜਾ ਰਹੇ ਨੇ।
ਬਾਬਾ ਧੂਮਾ ਜੀ ਦੱਸਣ ਵੀ ਉਹਨਾਂ ਨੇ ਕਿੰਨੇ ਕੁ ਪਾਪ ਕਰੇ ਨੇ ਜਿਹੜੇ ਧੋਣ ਗਏ ਨੇ ਗੰਗਾ 'ਚ। ਰਾਮਦਾਸ ਸੋਵਰਨਾ ਤੇ ਸਭ ਲਾਤੇ ਪਾਪ ਕਮਾਤੇ, ਜਿਹਦੇ ਪਾਪ ਗੁਰੂ ਦੇ ਚਰਨਾਂ ਦੇ ਵਿੱਚ ਇਸ਼ਨਾਨ ਕਰਕੇ ਨਹੀਂ ਉਤਰੇ, ਗੰਗਾ ਤੇ ਜਾ ਕੇ ਕੀਰਤਨ ਤੇ ਸਰਕਾਰਾਂ ਨਹੀਂ ਸੁਣ ਰਹੀਆਂ।
ਬਿਲਕੁਲ
ਕਾਰਨ ਇਹ ਆ ਵੀ ਅਸੀਂ ਆਪਸ ਵਿੱਚ ਫਟ ਗਏ। ਜਦੋਂ ਅਸੀਂ ਇਕੱਠੇ ਹੋ ਗਏ ਨਾ ਸਾਰੇ, ਜਿਹੜੇ ਸਾਡੇ ਹੱਕ ਨੇ ਸਰਕਾਰ ਨੂੰ ਉਹ ਦੇਣੇ ਪੈਣੇ ਆ। ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਰਾਜੋਆਣਾ ਅਤੇ ਖੈੜਾ, ਜਿੰਨੇ ਸਿੰਘ ਨੇ ਇਹਨਾਂ ਦੇ ਵਿੱਚੋਂ ਮੈਨੂੰ ਦੱਸੋ ਕਿਸੇ ਦੀ ਤੁਸੀਂ ਇੰਟਰਵਿਊ ਸੁਣੀ ਆ ਕੋਈ ਮੋਬਾਈਲ ਦੇ ਉੱਤੇ ਆਈ? ਜਿਹੜੇ ਲਾਰੈਂਸ ਬਿਸ਼ਨੋਈ, ਜਿਹੜੇ ਸਰਕਾਰ ਦੇ ਪਿੱਠੂ ਨੇ, ਉਹਨਾਂ ਦੀ ਕੋਈ ਨਾ ਕੋਈ ਇੰਟਰਵਿਊ ਆਉਂਦੀ ਰਹਿੰਦੀ ਹੈ।
ਤੁਹਾਨੂੰ ਦੱਸਣਾ ਚਾਹਾਂਗੇ ਕਿ ਉੱਥੋਂ ਦੀ ਕਮੇਟੀ ਨੇ ਉਸ ਸਥਾਨ ਦਾ ਸਾਰਾ ਪ੍ਰਬੰਧ ਹੈ ਜਿਹੜਾ ਉਹ ਵੀ ਬਾਬਾ ਜੀ ਨੂੰ ਸੌਂਪ ਦਿੱਤਾ। ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਤੇ ਸਾਰਿਆਂ ਨੇ ਰਲ ਕੇ ਮਨਾਇਆ। ਜਿਹੜੇ ਉਹਨਾਂ ਨੂੰ ਇਹ ਦੱਸਦੇ ਸੀ ਇਹ ਚਮਾਰ ਆ ਜਾਂ ਹਨਾ ਨੇੜੇ ਨਹੀਂ ਸੀ ਲੱਗਦੇ, ਇੱਕ ਬਹੁਤ ਸੋਹਣਾ ਜਿਹੜਾ ਮੈਸੇਜ ਦਿੱਤਾ।
ਦੇਖੋ, ਜਿਹੜੀਆਂ ਛੋਟੀਆਂ ਜਾਤਾਂ ਨੇ, ਸ਼ੂਦਰ ਕਿਹਾ ਜਾਂਦਾ ਸੀ ਇਹਨਾਂ ਨੂੰ, ਇਹਨਾਂ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਲੱਗੀਆਂ ਹੋਈਆਂ ਸੀ ਵੀ ਜਿਹੜੇ ਸ਼ੂਦਰ ਨੇ ਉਹ ਚੰਗੇ ਕੱਪੜੇ ਵੀ ਪਾ ਨਹੀਂ ਸਕਦੇ, ਉਹ ਪੱਗ ਵੀ ਨਹੀਂ ਬੰਨ੍ਹ ਸਕਦੇ। ਉਸ ਟਾਈਮ ਬਹੁਤ ਸਾਰਾ ਜਿਹੜਾ ਬ੍ਰਾਹਮਣਵਾਦ ਦਾ ਸੀ ਬੋਲਬਾਲਾ, ਨੀਚ ਕਿਹਾ ਜਾਂਦਾ, ਸ਼ੂਦਰ ਕਿਹਾ ਜਾਂਦਾ ਸੀ। ਸਾਰੀਆਂ ਚੁਣੌਤੀਆਂ ਦਾ ਮੁਕਾਬਲਾ ਕੀਤਾ ਤੇ ਮੂੰਹ ਤੋੜਵਾਂ ਜਵਾਬ ਦਿੱਤਾ, ਕੁੱਲ ਲੁਕਾਈ ਦਾ ਉਹਨਾਂ ਨੇ ਭਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਚੈਨਲ ਤੇ ਮੈਂ ਹਰਜੀਤ ਕੌਰ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਦੋ ਸਾਲਾਂ ਤੋਂ ਉੱਪਰ ਹੋ ਗਏ ਚੱਲ ਰਿਹਾ ਤੇ ਜਿੱਥੇ ਰਾਜਾ ਰਾਜ ਸਿੰਘ ਜੀ ਵੀ ਆਪਣੇ ਦਲ ਦੇ ਨਾਲ ਬੈਠੇ ਹੋਏ ਨੇ, ਗੱਲਬਾਤ ਵੀ ਕਰਾਂਗੇ। ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਸੀ ਤੇ ਬੜੀ ਹੀ ਸ਼ਰਧਾ ਭਾਵਨਾ ਨਾਲ ਹਰ ਜਗ੍ਹਾ ਤੇ ਮਨਾਇਆ ਗਿਆ। ਇੱਥੋਂ ਹੀ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਅਸਥਾਨ ਆ ਬੇਗਮਪੁਰਾ, ਗੁਰ ਅਸਥਾਨ ਬੇਗਮਪੁਰਾ ਸ਼ਹਿਰ ਦੇ ਨਾਮ ਤੇ ਜਿਹੜਾ ਕਿ ਉਹ ਗੁਰ ਸਥਾਨ ਵਸਾਇਆ ਗਿਆ। ਤਾਂ ਬਾਬਾ ਜੀ ਨੂੰ ਵੀ ਸੱਦਿਆ ਗਿਆ ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਉੱਥੋਂ ਦੀ ਕਮੇਟੀ ਨੇ ਉਸ ਸਥਾਨ ਦਾ ਸਾਰਾ ਪ੍ਰਬੰਧ ਹੈ ਜਿਹੜਾ ਉਹ ਵੀ ਬਾਬਾ ਜੀ ਨੂੰ ਸੌਂਪ ਦਿੱਤਾ। ਬਾਬਾ ਰਾਜਾ ਰਾਜ ਸਿੰਘ ਜੀ ਦੇ ਝੋਲੀ ਪਾਇਆ ਉਹ ਸਥਾਨ ਕਿ ਤੁਸੀਂ ਸੇਵਾ ਸੰਭਾਲ ਕਰਨੀ ਹੈ। ਤੇ ਨਾਲ ਸੋਸ਼ਲ ਮੀਡੀਆ ਦੇ ਚੱਲ ਰਹੇ ਚਰਚਿਤ ਮੁੱਦਿਆਂ ਤੇ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਇੱਕ ਸੁਨੇਹਾ ਚੈਨਲ ਤੇ ਬਾਬਾ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਬਹੁਤ ਵਧਾਈਆਂ ਕਿ ਤੁਹਾਨੂੰ ਇੱਥੇ ਹੀ ਨੇੜੇ ਜਿਹੜਾ ਕਿ ਸਥਾਨ ਦੀ ਸੇਵਾ ਮਿਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਗੁਰੂ ਕਿਰਪਾ ਕਰੇ ਸਾਰਿਆਂ ਨੂੰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਇੱਕ ਮੈਸੇਜ ਬਹੁਤ ਸੋਹਣਾ ਜਿਹੜਾ ਗਿਆ ਕਿ ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਤੇ ਸਾਰਿਆਂ ਨੇ ਰਲ ਕੇ ਮਨਾਇਆ। ਜਿਹੜੇ ਉਹਨਾਂ ਨੂੰ ਇਹ ਦੱਸਦੇ ਸੀ ਇਹ ਚਮਾਰ ਆ ਜਾਂ ਹਨਾ ਨੇੜੇ ਨਹੀਂ ਸੀ ਲੱਗਦੇ, ਇੱਕ ਬਹੁਤ ਸੋਹਣਾ ਜਿਹੜਾ ਮੈਸੇਜ ਦਿੱਤਾ ਗਿਆ।
ਦੇਖੋ ਦੇਖੋ ਜੋ ਗੁਰੂ ਰਵਿਦਾਸ, ਭਗਤ ਰਵਿਦਾਸ ਮਹਾਰਾਜ ਜੀ ਆ, ਉਹ ਸਾਰੀ ਲੁਕਾਈ ਦੇ ਨੇ।
ਜੀ।
ਉਹਨਾਂ ਨੇ ਕਿਸੇ ਇੱਕ ਜਾਤ ਵਾਸਤੇ ਕੰਮ ਨਹੀਂ ਕੀਤਾ, ਉਹਨਾਂ ਨੇ ਸਰਬੱਤ ਦੇ ਭਲੇ ਦਾ, ਉਹਨਾਂ ਦੀ ਸੋਚ ਜਿਹੜੀ ਬਹੁਤ ਚੰਗੀ ਸੀ।
ਹੂੰ
ਮਾਤਾ ਕਲਸਾਂ ਦੀ ਕੁੱਖੋਂ ਤੇ ਪਿਤਾ ਸੰਤੋਖ ਸਿੰਘ ਦੇ ਜਦੋਂ ਘਰ ਜਨਮ ਹੋਇਆ, ਉਸ ਟਾਈਮ ਜਿਹੜਾ ਬ੍ਰਾਹਮਣਵਾਦ ਦਾ ਬਹੁਤ ਬੋਲਬਾਲਾ ਸੀਗਾ।
ਜੀ।
ਜਿਹੜੀਆਂ ਛੋਟੀਆਂ ਜਾਤਾਂ ਨੇ, ਸ਼ੂਦਰ ਕਿਹਾ ਜਾਂਦਾ ਸੀ ਇਹਨਾਂ ਨੂੰ, ਇਹਨਾਂ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਲੱਗੀਆਂ ਹੋਈਆਂ ਸੀ ਵੀ ਜਿਹੜੇ ਸ਼ੂਦਰ ਨੇ ਉਹ ਚੰਗੇ ਕੱਪੜੇ ਵੀ ਪਾ ਨਹੀਂ ਸਕਦੇ, ਉਹ ਪੱਗ ਵੀ ਨਹੀਂ ਬੰਨ੍ਹ ਸਕਦੇ, ਉਹ ਮੰਦਰਾਂ ਦੇ ਵਿੱਚ ਜਾ ਕੇ ਜਿਹੜਾ ਭਜਨ ਪਾਠ ਵੀ ਨਹੀਂ ਕਰ ਸਕਦੇ।
ਹੂੰ ਹੂੰ
ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਫਿਰ ਇਹ ਸਾਰੇ ਜਿਹੜੇ ਬੰਧਨ ਸੀ ਇਹ ਤੋੜੇ, ਉਹਨਾਂ ਦੇ ਜਿਹੜੇ ਪਾਬੰਦੀਆਂ ਸੀ ਉਹਨੂੰ ਲਲਕਾਰ ਦਿੱਤੀ, ਉਹਨਾਂ ਨੂੰ ਚੁਣੌਤੀ ਦਿੱਤੀ।
ਹੂੰ
ਫਿਰ ਭਗਤ ਜੀ ਨੇ, ਉਹ ਕਹਿੰਦੇ ਸੀ ਵੀ ਮੰਦਰ ਦੇ ਵਿੱਚ ਬੈਠ ਕੇ ਪਾਠ ਨਹੀਂ ਕਰ ਸਕਦੇ, ਉਹਨਾਂ ਨੇ ਫਿਰ ਬਾਣੀ ਉਚਾਰਨ ਕੀਤੀ, ਚਾਲੀ ਸ਼ਬਦ ਗੁਰਬਾਣੀ ਦੇ ਤੇ ਇੱਕ ਸ਼ਲੋਕ ਉਹਨਾਂ ਨੇ ਜਿਹੜਾ ਹੈਗਾ ਉਚਾਰਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ। ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਦਰਜ ਕੀਤਾ ਬਾਣੀ ਨੂੰ। ਤੇ ਉਸ ਟਾਈਮ ਬਹੁਤ ਸਾਰਾ ਜਿਹੜਾ ਬ੍ਰਾਹਮਣਵਾਦ ਦਾ ਸੀ ਬੋਲਬਾਲਾ, ਨੀਚ ਕਿਹਾ ਜਾਂਦਾ ਸੀ, ਸ਼ੂਦਰ ਕਿਹਾ ਜਾਂਦਾ ਸੀ, ਸਾਰੀਆਂ ਚੁਣੌਤੀਆਂ ਦਾ ਮੁਕਾਬਲਾ ਕੀਤਾ ਤੇ ਮੂੰਹ ਤੋੜਵਾਂ ਜਵਾਬ ਦਿੱਤਾ, ਕੁੱਲ ਲੁਕਾਈ ਦਾ ਉਹਨਾਂ ਨੇ ਭਲਾ ਕੀਤਾ। ਤੇ ਉਹਨਾਂ ਦੀ ਸੋਚ ਸੀ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂੰ ਤੇ ਨਾ ਟਰੈ, ਬੇਗਮਪੁਰਾ ਸ਼ਹਿਰ ਕੋ ਨਾਉ।
ਹੂੰ ਜੀ
ਬੇਗਮਪੁਰੇ ਦਾ ਮਤਲਬ ਵੀ ਜਿੱਥੇ ਸਾਰੇ ਜਣੇ ਬਰਾਬਰ ਹੋਣ, ਕੋਈ ਜਾਤ ਪਾਤ ਨਾ ਹੋਵੇ, ਕੋਈ ਊਚ ਨੀਚ ਨਾ ਹੋਵੇ।
ਬਿਲਕੁਲ,
ਇਹ ਉਹਨਾਂ ਦਾ ਨਾਅਰਾ ਸੀਗਾ ਪਖੰਡਵਾਦ ਦੇ, ਬ੍ਰਾਹਮਣਵਾਦ ਦੇ ਖਿਲਾਫ।
ਹੂੰ
ਤੇ ਉਹੀ ਸੋਚ ਫਿਰ ਗੁਰੂ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਕਾਲ ਆਇਆ।
ਹੂੰ
ਜਦੋਂ ਉਹਨਾਂ ਦਾ ਸਮਾਂ ਆਇਆ ਗੁਰੂ ਪਾਤਸ਼ਾਹ ਮਹਾਰਾਜ ਉਸ ਟਾਈਮ ਸਮਕਾਲੀ ਵੀ ਹੋਏ ਨੇ, ਇੱਕ ਵਾਰੀ ਦੱਸਿਆ ਵੀ ਗੁਰੂ ਸਾਹਿਬ ਨਾਲ ਇਹਨਾਂ ਦੀ ਮੁਲਾਕਾਤ ਵੀ ਹੋਈ ਹੈ।
ਜੀ।
ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਵੀ ਉਹੀ ਜਿਹੜਾ ਹੈਗਾ ਬੀੜਾ, ਜਿਹੜਾ ਸੋਚ ਸੀ ਉਹਨੂੰ ਅਪਣਾਇਆ ਤੇ ਜਿਹੜਾ ਗਰੀਬਾਂ ਨੂੰ ਨਵਾਜਿਆ।
ਹੂੰ
ਭਾਈ ਲਾਲੋ ਦੇ ਘਰੇ ਪ੍ਰਸਾਦਾ ਛਕਿਆ ਜਾ ਕੇ, ਤੇ ਜਿਹੜੇ ਮਲਕ ਭਾਗੋ ਦੇ ਪਦਾਰਥ ਕਰਾਏ, ਉਹੀ ਸੋਚ ਕੰਮ ਕਰਦੀ ਸੀ।
ਬਿਲਕੁਲ।
ਗੁਰੂ ਸਾਹਿਬ ਨੇ ਵੀ ਇਹੀ ਕਿਹਾ, ਸਾਰਿਆਂ ਨੂੰ ਬਰਾਬਰ ਦਾ ਦਰਜਾ ਦਿੱਤਾ। ਉਹਨਾਂ ਨੇ ਤਾਂ ਜਿਹੜੀ ਇਸਤਰੀ ਸੀ ਉਸ ਟਾਈਮ ਬਹੁਤ ਉਹਨਾਂ ਨੂੰ ਬੁਰਾ ਭਲਾ ਕਿਹਾ ਜਾਂਦਾ ਸੀ, ਮਾੜਾ ਕਿਹਾ ਜਾਂਦਾ ਸੀ। ਸਤਿਗੁਰਾਂ ਨੇ ਤਾਂ ਫਿਰ ਉਹਨਾਂ ਦੇ ਹੱਕ ਦੇ ਵਿੱਚ ਵੀ ਨਾਅਰਾ ਮਾਰਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮਹਾਰਾਜ ਨੇ ਇਹ ਵੀ ਕਿਹਾ, ਬਾਣੀ ਦੱਸਦੀ ਹੈ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਉਹੀ ਸੋਚ ਨੂੰ ਅਪਣਾਉਂਦੇ ਹੋਏ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਰਚਨਾ ਕੀਤੀ, ਸਾਰੇ ਜਿਹੜੇ ਭਗਤ ਸੀ ਉਹਨਾਂ ਨੂੰ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਜ ਕਰਕੇ ਆਪਣੇ ਬਰਾਬਰ ਬਿਠਾ ਲਿਆ।
ਜੀ।
ਕੋਈ ਇਹ ਨਹੀਂ ਕਿਹਾ ਵੀ ਇਹ ਚਮਾਰ ਦੀ ਬਾਣੀ ਆ, ਇਹ ਜਲਾਹੇ ਦੀ ਆ, ਇਹ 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 ਮੁਸਲਮਾਨ ਦੀ ਆ। ਉਹਨਾਂ ਨੇ ਤਾਂ ਜਿਹੜੇ ਪਰਮੇਸ਼ਰ ਨੂੰ ਮੰਨਦੇ ਸੀਗੇ,
ਹੂੰ।
ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਸ਼ਲੋਕ ਆ, ਹਰ ਸੋ ਹੀਰਾ ਛੱਡ ਕੇ ਘਰ ਆਨ ਕੀ ਆਸ ਤੇ ਨਰ ਦੋਜਨ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਵੀ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਨਹੀਂ ਕਰਦਾ, ਹਰ ਸੋ ਹੋਰ ਕਿਸੇ ਨੂੰ ਆਰਾਧਦਾ, ਮੂਰਤੀ ਪੂਜਾ ਕਰਦਾ। ਉਹਨਾਂ ਦਾ ਭਾਵ ਇਹ ਸੀ ਜਿਹੜੇ ਮੂਰਤੀ ਪੂਜਾ ਕਰਦੇ ਨੇ ਤੇ ਉਹ ਸਾਰੇ ਨਰਕਾਂ ਨੂੰ ਜਾਣਗੇ।
ਹੂੰ। ਜੀ।
ਤੇ ਇਹਨਾਂ ਨੂੰ ਦੋ ਦਿਨ ਸੱਤ ਭੱਖ ਵੀ ਇਹ ਸੱਚ ਆ, ਰਵਿਦਾਸ ਕਹਿੰਦਾ ਸੱਚ ਕਹਿੰਦਾ, ਪਖੰਡ ਵਾਲਾ।
ਕਹਿ ਦਾਸ ਨਾਟ।
ਹਾਂ, ਦੇਖੋ ਉਹਨਾਂ ਨੇ ਇਹ ਵੀ ਨਹੀਂ ਕੋਈ ਆਪਣੀ ਜਾਤੀ ਦਾ ਵੀ ਨਹੀਂ ਉਹ ਕਰਿਆ, ਉਹਨਾਂ ਨੇ ਆਪਦਾ ਚਮਾਰ ਦੇ ਨਾਲ ਆਪਦੇ ਆਪ ਨੂੰ ਸੰਬੋਧਨ ਕੀਤਾ।
ਹੂੰ।
ਇਹ ਜਿਹੜੀਆਂ ਭਾਰਤ ਦੇ ਵਿੱਚ ਸਾਡਾ ਬ੍ਰਾਹਮਣਵਾਦ ਜਿਹੜਾ ਹੈਗਾ ਇੱਥੇ ਭਾਰੂ ਹੋਇਆ, ਅੱਜ ਵੀ ਉਹ ਜਿਉਂਦਾ ਤਿਉਂ ਆ।
ਜੀ।
ਅੱਜ ਵੀ ਸਿਸਟਮ ਨਹੀਂ ਬਦਲਿਆ ਪੰਜਾਬ ਤੋਂ ਬਾਹਰ। ਅੱਜ ਵੀ ਜਿਹੜਾ ਬ੍ਰਾਹਮਣ ਦਾ ਬਹੁਤ ਬੜਾ ਵੱਡਾ ਬੋਲਬਾਲਾ, ਯੂਪੀ ਦੇ ਵਿੱਚ ਚਲੇ ਜਾਓ ਤੁਸੀਂ, ਇੱਧਰ ਰਾਜਸਥਾਨ ਵਾਲੇ ਪਾਸੇ ਪਿਛਲੇ ਸੋਸ਼ਲ ਮੀਡੀਆ 'ਤੇ ਖਬਰਾਂ ਆਉਂਦੀਆਂ ਨੇ, ਇੱਕ ਦਲਿਤ ਨੌਜਵਾਨ ਕੋਈ ਵਿਆਹ ਜਦੋਂ ਹੋਣ ਲੱਗਾ, ਉਹਨੇ ਘੋੜੀ 'ਤੇ ਚੜ੍ਹ ਗਿਆ ਤੇ ਉਹਦੀ ਗੋਲੀ ਮਾਰ ਕੇ ਠਾਕਰਾਂ ਨੇ ਮਾਰਤਾ।
ਹੂੰ। ਹੂੰ।
ਉਹ ਇੱਕ ਕਸੂਰ ਉਹਦਾ ਕੀ ਸੀ? ਇਹੀ ਸੀ ਵੀ ਉਹ ਇੱਕ ਜਿਹੜੇ ਹੈਗੀ ਛੋਟੀ ਜਾਤੀ ਦੇ ਵਿੱਚ ਜਿਹਨੂੰ ਸੂਦਰਾਂ ਨੇ ਬਣਾਇਆ, ਉਹਦੇ ਵਿੱਚ ਜੰਮਿਆ ਸੀਗਾ। ਤੇ ਅੱਜ ਕਿੰਨੀਆਂ ਬੇਪਤੀਆਂ ਜਿਹੜੇ ਗਰੀਬ ਬੱਚੀਆਂ ਨੇ, ਉਹਨਾਂ ਨੇ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਜਿਹੜੇ ਠਾਕਰ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਉਹ ਰਜਵਾੜੇ, ਉਹ ਕਿਸੇ ਦਾ ਕੋਈ ਮਿਲਦਾ, ਉਹ ਕੋਈ ਸਭ ਕੋਈ ਨਿਆਂ ਨਹੀਂ ਕਿਸੇ ਨੂੰ ਮਿਲਦਾ। ਇਹੋ ਜਿਹੀਆਂ ਵਾਰਦਾਤਾਂ, ਜੇ ਕੋਈ ਚੰਗੀ ਪੱਗ ਬੰਨ੍ਹ ਲੈਂਦਾ, ਪੱਗ ਵੀ ਨਹੀਂ ਬੰਨ੍ਹਣ ਦਿੰਦੇ। ਇਹ ਵੀ ਜਿਹੜਾ ਹੈਗਾ ਉਸ ਟਾਈਮ ਬੋਲਬਾਲਾ ਅੱਜ ਵੀ ਉਹ ਬਾਹਰਲੇ ਸੂਬਿਆਂ ਦੇ ਵਿੱਚ ਭਾਰਤ ਦੇ ਹੈਗਾ।
ਜਦੋਂ ਤੁਸੀਂ ਉੱਥੇ ਗਏ ਤਾਂ ਫਿਰ ਕਿੰਨੀ ਜਗ੍ਹਾ ਸੀ, ਕਿਵੇਂ ਗੁਰਸਥਾਨ ਉੱਥੇ ਬਣਿਆ ਜਿਹੜਾ ਤੁਹਾਨੂੰ ਸੌਂਪਿਆ ਗਿਆ?
ਦੇਖੋ ਉਹ ਜਗ੍ਹਾ ਕਾਫੀ ਆ ਉੱਥੇ ਤੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਦਰਬਾਰ ਸਾਹਿਬ ਬਹੁਤ ਚੜ੍ਹਦੀ ਕਲਾ ਦਾ ਬਣਿਆ ਹੋਇਆ ਤੇ ਲੰਗਰ ਬਣਾਉਣ ਵਾਲਾ ਬਣਿਆ ਹੋਇਆ, ਕਮਰੇ ਬਣੇ ਹੋਏ ਨੇ, ਸਾਰਾ ਕੁਛ ਆ ਉੱਥੇ, ਸਹੂਲਤਾਂ ਨੇ।
ਜੀ। ਜੀ। ਇੱਥੋਂ ਕਿੰਨੀ ਕੁ ਦੂਰ ਪੈ ਜਾਂਦਾ?
ਇੱਥੋਂ ਤਕਰੀਬਨ ਮੋਰਚੇ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਹੈਗਾ। ਬਟਲਾਣਾ ਪਿੰਡ ਪੈਂਦਾ, ਬਾਜ਼ਾਰ ਦੇ ਵਿੱਚ ਆ, ਫਰਨੀਚਰ ਮਾਰਕੀਟ ਦੇ ਵਿੱਚ।
ਹੂੰ।
ਤੇ ਉੱਥੇ ਜਿਹੜੇ ਸਿੰਘ ਸੀ ਉਹ ਆਪਣੇ ਕੋਲ ਇੱਥੇ ਆਉਂਦੇ ਜਾਂਦੇ ਸੀਗੇ।
ਹੂੰ।
ਫਿਰ ਉਹਨਾਂ ਨੇ ਤਿਆਰ ਬਰ ਤਿਆਰ ਹੋ ਕੇ ਬਾਣੀ ਪਾਉਣ ਲੱਗੇ ਸਾਰੇ ਸਿੰਘ ਕਮੇਟੀ ਵਾਲੇ।
ਜੀ।
ਦੇਖੋ, ਅਸੀਂ ਤਾਂ ਸੇਵਾ ਕਰਨੀ ਆ।
ਹੂੰ
ਅਸੀਂ ਕਹਿੰਦੇ ਆ ਵੀ ਕੋਈ ਵੀ ਪ੍ਰਬੰਧ ਜਿਹੜਾ ਹੈਗਾ ਸਹੀ ਚੱਲੇ। ਉੱਥੇ ਹੁਣ ਸਾਰੇ ਹੋਰ ਵੀ ਉੱਥੇ ਪ੍ਰੋਗਰਾਮ ਗਾਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਉੱਥੇ ਵੱਡੇ ਪ੍ਰੋਗਰਾਮ ਕਰਾਂਗੇ, ਕਿਉਂਕਿ ਜਗ੍ਹਾ ਦੀ ਪ੍ਰੋਬਲਮ ਆਉਂਦੀ। ਹੁਣ ਉੱਥੇ ਸਹੂਲਤ ਹੋ ਗਈ ਸਾਰੀ, ਜਿਹੜੀ ਸੰਗਤ ਆ ਉਹ ਨਾਲ ਆ, ਤੇ ਪੰਥ ਦੀਆਂ ਹੋਰ ਜਿਹੜੀਆਂ ਗਤੀਵਿਧੀਆਂ ਨੇ ਸਮਾਜ ਦੀਆਂ, ਉੱਥੇ ਅਸੀਂ ਇਕੱਠ ਕਰਿਆ ਕਰਾਂਗੇ, ਉੱਥੇ ਸੰਗਤ ਨੂੰ ਬੁਲਾਇਆ ਕਰਾਂਗੇ, ਉੱਥੋਂ ਪ੍ਰੋਗਰਾਮ ਦਿੱਤੇ ਜਾਣਗੇ।
ਹੂੰ ਹੂੰ ਜੀ। ਇੱਥੇ ਬੈਠਿਆਂ ਨੂੰ ਵੀ ਬਾਬਾ ਜੀ ਦੋ ਸਾਲ ਤੋਂ ਉੱਪਰ ਹੋ ਗਏ, ਸੱਤ ਜਨਵਰੀ ਨੂੰ ਦੋ ਸਾਲ ਪੂਰੇ ਹੋ ਗਏ ਸੀ। ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਮੋਰਚਾ ਲਾਇਆ ਹੋਇਆ। ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੰਜਾਬ ਲਿਆਉਣ ਦੀ ਵੀ ਮੰਗ ਕੀਤੀ ਜਾਂਦੀ, ਪਰ ਜਿੱਥੇ ਇੱਕ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਕਿ ਮਨਦੀਪ ਮੰਨਾ ਜੋ ਗਾਇਕ ਹੈ ਤੇ ਜੋ ਭੱਦੀ ਸ਼ਬਦਾਵਲੀ ਭਾਈ ਜਗਤਾਰ ਸਿੰਘ ਜੀ ਹਵਾਰਾ ਬਾਰੇ ਬੋਲ ਰਹੇ ਨੇ, ਕੀ ਲੱਗਦਾ ਕਿੰਨਾ ਕੁ ਜਾਇਜ਼ ਏਦਾਂ ਬੋਲਣਾ ਚਾਹੀਦਾ?
ਦੇਖੋ, ਜਿਹੜਾ ਮਨਦੀਪ ਮੰਨਾ ਮੁੰਨਾ ਜਿਹੜਾ ਮੈਂ ਮੈਂ ਤਾਂ ਉਹ ਹੁਣੇ ਦੇਖਿਆ, ਮੈਂ ਕਿਹੜਾ ਕੋਈ ਗਾਣਾ ਤਾਂ ਉਹਦਾ ਸੁਣਿਆ, ਐਵੇਂ ਕਹੀ ਜਾਂਦੇ ਗਾ ਗਾਇਬ ਆ।
ਹੂੰ ਹੂੰ ਹੂੰ
ਜੇ ਦੋ ਕੋਈ ਟੱਪੇ ਗਾ ਲੈਣ, ਉਹਨੂੰ ਗਾਇਕ ਬਣਾ ਦਿੰਦੇ ਨੇ। ਤੇ ਉਹਨੂੰ ਡੱਕ ਦੀ ਅਕਲ ਉਹਨੇ ਭਾਈ ਜਗਤਾਰ ਸਿੰਘ ਹਵਾਰੇ ਨੂੰ ਨਹੀਂ ਦੱਸ ਸਕਦੇ ਜੋ ਉਹਨੇ ਬੋਲਿਆ।
ਹੂੰ
ਜਿਸ ਦਿਨ ਉਹਨੇ ਬੋਲਿਆ ਸੀ, ਉਹ ਉਸੇ ਦਿਨ ਹੀ ਉਹਨੂੰ ਲਾਹਨਤ ਪੈ ਗਈ ਸੀ, ਉਸੇ ਦਿਨ ਉਹ ਮਰ ਗਿਆ ਸੀ। ਲੋਕਾਂ ਨੇ ਉਸੇ ਨੂੰ ਫਟਕਾਰਾਂ ਪਾਤੀਆਂ ਸੀ, ਤੇ ਜਿੰਨਾ ਚਿਰ ਉਹ ਰਹੂਗਾ ਉਹਨੂੰ ਫਟਕਾਰਾਂ ਜਿਹੜੀਆਂ ਪੈਂਦੀਆਂ ਹੀ ਰਹਿਣਗੀਆਂ ਨਾ, ਉਹਨੂੰ ਫਟਕਾਰਾਂ ਪੈਂਦੀਆਂ ਰਹਿਣਗੀਆਂ।
ਹੂੰ
ਉਹਨੇ ਬਹੁਤ ਗਲਤ ਬੋਲਿਆ।
ਹੂੰ
ਦੇਖੋ, ਇੱਥੋਂ ਗਏ ਸੀਗੇ ਉਹਦੇ ਪਿੰਡ ਦੇ ਵਿੱਚ, ਉਹਦੇ ਮਾਂ ਪਿਓ ਦਾ ਕਿੱਡਾ ਮਨ ਦੁਖੀ ਹੋਇਆ, ਰੋਂਦੇ ਸੀ ਵਿਚਾਰੇ। ਉਹਨਾਂ ਦਾ ਕਸੂਰ ਤਾਂ ਕੋਈ ਨਹੀਂ, ਉਹਨਾਂ ਨੇ ਮਾਫੀ ਨਹੀਂ ਸੀ ਮੰਗਾਉਣੀ ਚਾਹੀਦੀ।
ਹੂੰ ਬਿਲਕੁਲ।
ਅਸੀਂ ਉਹਨਾਂ ਦੇ ਨਾਲ ਆ ਉਹ।
ਹੂੰ
ਤੇ ਇਹ ਜਿਹੜੀ ਹੋਗੀ ਗੱਲ ਆ, ਹੁਣ ਮੰਨਾ ਰੋਂਦਾ ਫਿਰਦਾ,
ਹੂੰ ਹੁਣ ਰੋ ਰੋ ਕੇ ਆਪਣੀ ਮਾਂ ਨਾਲ ਗੱਲ ਕਰ ਰਿਹਾ ਹੈ।
ਹੁਣ ਰੌਲਾ ਪਾਉਂਦਾ ਫਿਰਦਾ। ਹੁਣ ਉਹਨੂੰ ਨੀ ਪਹਿਲਾਂ ਦਿਸਿਆ ਸੀਗਾ? ਜੇ ਉਹਨੇ ਨਸ਼ਾ ਕਰਿਆ ਸੀ, ਉਹਨੇ ਆਪਣੀ ਮਾਤਾ ਨੂੰ ਜਾਂ ਆਪਦੇ ਪਿਓ ਨੂੰ ਜਾਂ ਹੋਰ ਕਿਸੇ ਭੈਣ ਭਾਈ ਨੂੰ ਕਿਉਂ ਮਾੜਾ? ਉਹਨੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਹੀ ਕਿਉਂ ਚੁਣਿਆ? ਹਾਲਾਂਕਿ ਮੈਨੂੰ ਲੱਗਦਾ ਉਹ ਕਦੇ ਮਿਲਿਆ ਵੀ, ਅਸੀਂ ਨਹੀਂ ਮਿਲੇ ਹੈਗੇ ਜਦ ਹੁਣ ਤੱਕ, ਉਹ ਕਿੱਥੋਂ ਮਿਲ ਗਿਆ ਉਹਨਾਂ ਨੂੰ?
ਹੂੰ
ਇਹੋ ਜਿਹੀਆਂ ਘਟੀਆਂ ਕਰਤੂਤਾਂ, ਜਦੋਂ ਉਹ ਕਹਿੰਦਾ ਵੀ ਮਾਰਿਆਂ ਨਾਲੋਂ ਤਾਂ ਇਹ ਵੱਧ ਹੋ ਜਾਂਦਾ ਜਦੋਂ ਕੋਈ ਕਿਸੇ ਦੇ ਬੇਪੱਤ ਹੋ ਜੇ। ਇਹ ਹੁਣ ਦੁਨੀਆ ਦੇ ਵਿੱਚ
ਜੇ ਆਪਣੇ ਹੀ ਪੰਜਾਬੀ ਭਰਾ ਨਿੰਦਣ ਲੱਗ ਜਾਣਗੇ ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਇੰਨੇ ਸਤਿਕਾਰਯੋਗ ਸ਼ਖਸੀਅਤ ਨੇ ਜਿਨ੍ਹਾਂ ਨੇ ਕੌਮ ਦੀ ਖਾਤਰ ਅਠਾਈ ਅਠਾਈ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਗਾਲ ਦਿੱਤੀ, ਤੇ ਅੱਜ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਸੁਣਨੀਆਂ ਪੈਣਗੀਆਂ?
ਦੇਖੋ, ਜਿਹੜੇ ਇਹੋ ਜਿਹੇ ਲੋਕ ਨੇ ਨਾ, ਜਗਤਾਰ ਸਿੰਘ ਹਵਾਰਾ ਪੰਥ ਦੇ ਕੌਮ ਦੇ ਜਿਹੜੇ ਜਥੇਦਾਰ ਨੇ, ਉਹਨਾਂ ਨੂੰ ਸਰਬੱਤ ਖਾਲਸੇ ਨੇ ਬਣਾਇਆ। ਉਹਨਾਂ ਦੀ ਇਹਨਾਂ ਨੇ ਮਾੜਾ ਬੋਲਿਆ ਉਹਨਾਂ ਨੂੰ, ਉਹਨਾਂ ਦੀ ਤਾਂ ਜਿਹੜੀ ਛਵੀ ਆ ਹੋਰ ਨਿਖਾਰ ਦੇ ਵਿੱਚ ਆਈ ਆ, ਲੋਕਾਂ ਨੇ ਹੋਰ ਉਹਨਾਂ ਦੀ ਸਪੋਰਟ ਕੀਤੀ ਆ।
ਹੂੰ ਹੂੰ
ਇਸੇ ਨੂੰ ਜਿਹਨੇ ਬੋਲਿਆ ਮੰਨੇ ਨੇ, ਇਹਨੂੰ ਹੀ ਲੋਕਾਂ ਨੇ ਗਾਲਾਂ ਕੱਢੀਆਂ ਨੇ, ਇਹਨੂੰ ਹੀ ਲਾਹਨਤਾਂ ਪਾਈਆਂ ਨੇ। ਅੱਛਾ, ਜਦੋਂ ਕਿਸੇ ਕੋਈ ਸਿੱਖ ਦੇ ਕਿਸੇ ਦੇ ਹੱਥ ਆ ਗਿਆ, ਸਾਹਮਣੇ ਆ ਗਿਆ, ਉਹ ਇਹਦੀ ਕਢਾਈ ਵੀ ਹੋ ਜੂ, ਇਹਨੂੰ ਇਹਦੀ ਸੋਧਾ ਵੀ ਲੱਗ ਜੂ।
ਤੁਹਾਡੇ ਵੱਲੋਂ ਬਾਬਾ ਜੀ ਕੋਈ ਐਕਸ਼ਨ ਨਹੀਂ ਲਿਆ ਗਿਆ ਕਿ ਤੁਸੀਂ ਵੀ ਇੱਥੇ ਮੋਰਚੇ 'ਚ ਬੈਠੇ ਹੋ, ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ
ਦੇਖੋ, ਅਸੀਂ ਤਾਂ ਬੈਠੇ ਹਾਂ, ਅਸੀਂ ਕਹਿ ਤਾ, ਅਸੀਂ ਵੀਡੀਓ ਵੀ ਪਾਈ ਆ ਵੀ ਜਦੋਂ ਸਾਡੇ ਸਾਹਮਣੇ ਅਸੀਂ ਬਖਸ਼ਣਾ ਥੋੜ੍ਹਾ ਆ, ਔਰ ਉਹਦੇ ਮਾਂ ਪਿਓ ਦਾ ਕੋਈ ਕਸੂਰ ਨਹੀਂ ਹੈ, ਉਹਨੂੰ ਇਹਨੂੰ ਨਹੀਂ ਬਖਸ਼ਣਾ।
ਹੋ? ਹੂੰ ਜੀ। ਹਾਂ, ਉਹਨਾਂ ਦਾ ਕੋਈ ਕਸੂਰ ਨਹੀਂ, ਬਜ਼ੁਰਗ ਮਾਂ ਪਿਓ ਨੇ, ਬਿਲਕੁਲ।
ਜਦ ਆਵੇ ਸਾਹਮਣੇ ਆਵੇ, ਬਖਸ਼ਣਾ ਥੋੜ੍ਹਾ ਆ।
ਹੂੰ
ਤੇ ਅਸੀਂ ਨਹੀਂ ਬਖਸ਼ਦੇ, ਕਿਤੇ ਹੋਰ ਫਸ ਜਾਣਾ। ਇਹ ਤਾਂ ਵੱਢ ਤਾਂ ਪਈ ਜਾਣੀ, ਕੁੱਟ ਤਾਂ ਇਹਨੇ ਖਾਈ ਲੈਣੀ ਆ, ਇਹੋ ਜਿਹੇ ਕਰਤੂਤਾਂ ਕਰਦਾ, ਗੰਦੇ ਬਚਨ ਬੋਲਦਾ।
ਹੂੰ। ਔਰ ਦੂਸਰੀ ਗੱਲ,
ਇਹ ਤਾਂ ਮਰਿਆਂ ਨਾਲੋਂ ਜ਼ਿਆਦਾ ਹੋ ਗਿਆ, ਹੁਣ ਲੁਕਦਾ ਫਿਰਦਾ, ਹੁਣ ਲੁਕਦਾ ਫਿਰਦਾ।
ਹਾਂ ਬਿਲਕੁਲ, ਔਰ ਸਿਕਿਉਰਿਟੀ ਮੰਗ ਰਿਹਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਕਹਿ ਰਿਹਾ ਕਿ ਤੁਸੀਂ ਮੇਰੀ ਸਿਕਿਉਰਿਟੀ ਲਓ ਕਿ ਮੈਨੂੰ ਮਾਰ ਦੇਣਗੇ।
ਕਿਉਂ ਕਿਉਂ ਲੈਣ? ਤੂੰ ਜਥੇਦਾਰਾਂ ਨੂੰ ਮਾੜਾ ਬੋਲੇ ਤੇ ਉਹ ਜਥੇਦਾਰ ਤੈਨੂੰ ਕੋਈ ਸਿਕਿਉਰਿਟੀ ਦੇਣ। ਤੇ ਆ ਸਾਹਮਣੇ ਆ ਕੇ ਦੇ, ਸਾਹਮਣੇ ਤਾਂ ਆ ਤਾਂ ਸਹੀ, ਮੰਗ ਮਾਫੀ ਉੱਥੇ, ਗੱਲ ਤਾਂ ਫੇਰ ਬਣਨੀ ਆ ਨਾ।
ਹੂੰ
ਹੁਣ ਲੁਕਦਾ ਫਿਰਦਾ, ਵਿਦੇਸ਼ਾਂ ਦੇ ਵਿੱਚ ਲੁਕਿਆ ਫਿਰਦਾ। ਮੈਂ ਉਹਨੂੰ ਕਹਿਣਾ ਮੰਨੇ ਨੂੰ ਜੇ ਸੁਣੂਗਾ ਵੀ ਵਿਦੇਸ਼ਾਂ ਦੇ ਵਿੱਚ, ਪੰਜਾਬ 'ਚ ਤਾਂ ਆ ਕੇ ਬੇਸ਼ੱਕ ਤੂੰ ਬਚ ਸਕਦਾ, ਪਰ ਉਹ ਵਿਦੇਸ਼ਾਂ ਵਾਲੇ ਜਿਹੜੇ ਫੌਜਾਂ ਨੇ ਜਿਹੜੇ ਉਥੇ ਜੁਝਾਰੂ ਸਿੰਘ ਬੈਠੇ, ਤੈਨੂੰ ਬਖਸ਼ਣਗੇ ਨਹੀਂ ਉਹ।
ਹੂੰ ਜੀ ਬਿਲਕੁਲ।
ਉਹ ਨਹੀਂ ਬਖਸ਼ਦੇ ਕਿਸੇ ਨੂੰ। ਇੱਥੇ ਤਾਂ ਬਚ ਸਕਦਾ, ਇੱਥੇ ਆ ਕੇ ਤੂੰ ਕਾਨੂੰਨ ਦਾ ਸਹਾਰਾ ਲੈ ਲੇਗਾ, ਸੌ ਕੁਛ ਕਰ ਲੇਗਾ, ਪਰ ਉਹ ਨਹੀਂ ਬਚਦੇ।
ਹੂੰ
ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਨੇ ਇਹਨਾਂ ਨੂੰ ਸਖਤ ਤਾੜਨਾ ਆਪਦੀਆਂ ਜਿਹੜੀਆਂ। ਦੇਖੋ ਪੰਥ ਦਾ ਕੋਈ ਵੀ ਜੁਝਾਰੂ ਸਿੰਘ ਅਕਾਲੀ ਜਗਤਾਰ ਸਿੰਘ ਹਵਾਰਾ ਨਹੀਂ, ਹੋਰ ਵੀ ਜਿਹੜੀ ਸ਼ਖਸੀਅਤ ਨੇ ਜਿਨ੍ਹਾਂ ਦੇ ਪੰਥ ਦਾ ਦਰਦ ਆ, ਜਿਹੜੇ ਪੰਥਕ ਕੰਮ ਕਰਦੇ ਨੇ, ਜੇ ਆਪਾਂ ਨੂੰ ਕਿਸੇ ਨੂੰ ਮਾੜਾ ਬੋਲਾਂਗੇ ਫਿਰ ਉਹ ਜੁੱਤੀਆਂ ਦੇ ਖਾਣ ਦੇ ਆਪ ਹੀ ਲਾਇਕ ਹੋ ਜਾਂਦਾ।
ਹੂੰ ਹੂੰ।
ਇਸ ਕਰਕੇ ਜਦੋਂ ਕਿਸੇ ਨੂੰ ਮਾੜਾ ਬੋਲਿਆ ਸਮਝੋ ਉਹਦੀ ਸ਼ਾਮਤ ਆ ਗਈ ਆ।
ਅੱਜ ਤੁਸੀਂ ਦੇਖ ਰਹੇ ਹੋ ਕਿ ਇੱਕ ਹੋਰ ਮੁੱਦਾ ਜਿਹੜਾ ਹਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਕਿ ਭਾਈ ਹਰਨਾਮ ਸਿੰਘ ਧੂਮਾ ਜੀ ਜਿਹੜੇ ਕਿ ਕੁੰਭ 'ਚ ਜਾ ਕੇ ਇਸ਼ਨਾਨ ਕਰ ਆਉਂਦੇ, ਤੇ ਅਜੇ ਵੀ ਲੋਕ ਕਹਿ ਰਹੇ ਨੇ ਕਿ ਇਹ ਹੁਣ ਤਾਂ ਸਿੱਖਾਂ ਦਾ ਅੰਤ ਹੋ ਰਿਹਾ ਕਿਉਂਕਿ ਸਿੱਖ ਉਧਰ ਨੂੰ ਜਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿੰਦੇ ਇਸ ਚੀਜ਼ ਤੋਂ ਵਰਜਿਆ ਤੇ ਆਪਾਂ ਉਹੀ ਕੁਛ ਜਾ ਕੇ ਕਰੀ ਜਾਂਦੇ ਹਾਂ।
ਹੁਣ ਇਹ ਤਾਂ ਬਾਬਾ ਧੂਮਾ ਜੀ ਦੱਸਣ ਵੀ ਉਹਨਾਂ ਨੇ ਕਿੰਨੇ ਕੁ ਪਾਪ ਕਰੇ ਨੇ ਜਿਹੜੇ ਧੋਣ ਗਏ ਨੇ ਗੰਗਾ 'ਚ। ਉਹੀ ਦੱਸ ਸਕਦੇ ਨੇ ਵੀ ਕਿੰਨੇ ਕੁ ਪਾਪ ਕਰਨੇ ਜਿਹੜੇ ਧੋਣ ਗਏ ਨੇ, ਜਿਹੜੇ ਇੱਥੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ, ਰਾਮਦਾਸ ਸਰੋਵਰ ਨਹਾਤੇ ਸਭ ਲਾਥੇ ਪਾਪ ਕਮਾਤੇ, ਜਿਹਦੇ ਪਾਪ ਗੁਰੂ ਦੇ ਚਰਨਾਂ ਦੇ ਵਿੱਚ ਇਸ਼ਨਾਨ ਕਰਕੇ ਨਹੀਂ ਉਤਰੇ, ਗੰਗਾ ਤੇ ਜਾ ਕੇ ਕੀ ਉਤਰਨ।
ਹਾਂ ਬਿਲਕੁਲ, ਤਰੇ ਪਾਪ ਜੀ
ਦੇਖੋ ਉਹ ਤਾਂ ਉਹੀ ਦੱਸ ਸਕਦੇ ਨੇ ਵੀ ਉਹਨਾਂ ਦਾ ਕੀ ਕਾਰਨ ਆ। ਉਹ ਸਭ ਕੁਝ ਜੱਗ ਜ਼ਾਹਰੀ ਆ, ਅਸੀਂ ਕੁਝ ਨਹੀਂ ਕਹਿਣਾ ਇਹਦੇ ਬਾਰੇ।
ਜੀ ਹੂੰ
ਦੇਖੋ ਜਦੋਂ ਕੋਈ ਪੰਥਕ ਸ਼ਖਸੀਅਤ ਜਾਂ ਕੋਈ ਵੱਡੀ ਉੱਚ ਅਹੁਦੇ ਤੇ ਬੈਠੇ ਹੋਏ ਜਿਹੜੀ ਸਿਰਮੌਰ ਜਥੇਬੰਦੀਆਂ ਨੇ, ਜੇ ਉਹਨਾਂ ਦੇ ਆਗੂ ਜਾਣਗੇ ਤੇ ਫਿਰ ਤਾਂ ਲੋਕਾਂ ਨੇ ਤਾਂ ਮਾੜਾ ਕਹਿਣਾ ਹੀ ਆ।
ਬਿਲਕੁਲ ਜੀ,
ਹੁਣ ਸਾਰਾ ਸੰਸਾਰ ਹੀ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ, ਸਾਰੇ ਲੋਕ ਸਾਨੂੰ ਦੇਖੋ।
ਇੱਕ ਸਿੱਖ ਦੀ ਛਵੀ ਕਿਵੇਂ ਦੀ ਦਿਖ ਰਹੀ ਹੈ?
ਤੇ ਜਿਹੜਾ ਸੰਤਾਂ ਦਾ ਦੇਖੋ ਕਿੱਡਾ ਸੀ ਉਹਨਾਂ ਦਾ ਬੋਲਬਾਲਾ, ਉਹਨਾਂ ਦੀ ਜਗ੍ਹਾ ਤੇ ਬੈਠੇ ਨੇ, ਉਹਨਾਂ ਨੂੰ ਸਤਿਕਾਰ ਦੇਖਣਾ ਚਾਹੀਦਾ।
ਹੂੰ
ਲੋਕ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਮ ਲੈਂਦੇ ਨੇ, ਉਹਨਾਂ ਦਾ ਸਿਰ ਝੁਕ ਜਾਂਦਾ ਸਤਿਕਾਰ ਦੇ ਨਾਲ।
ਕਿ ਸੰਤ ਵੀ ਕਿਤੇ ਏਦਾਂ ਜਾ ਕੇ ਕਰਦੇ ਸੀ?
ਤੇ ਤੇ ਸੰਤਾਂ ਨੇ ਤਾਂ ਕਦੇ ਕਿਹਾ ਹੀ ਨਹੀਂ, ਗਏ ਹੀ ਨਹੀਂ ਹੋਗੇ, ਉਹਨਾਂ ਨੇ ਤਾਂ ਬਹੁਤ ਕੁਛ ਕਿਹਾ ਸੀ।
ਹਾਂ
ਉਹ ਤਾਂ ਦੇਖੋ ਆਪਣੇ ਸਿੱਖੀ ਨੂੰ ਪਿਆਰ ਕਰਦੇ ਸੀ।
ਜੀ
ਉਹ ਕਹਿੰਦੇ ਸੀ ਵੀ ਉਹਨਾਂ ਦਾ ਉਹਨਾਂ ਨੂੰ ਮੁਬਾਰਕ, ਸਾਡਾ ਸਾਨੂੰ ਮੁਬਾਰਕ।
ਬਿਲਕੁਲ, ਇਹ ਗੱਲ ਉਹਨਾਂ ਵੱਲੋਂ ਕਹੀ।
ਉਹਨਾਂ ਨੂੰ ਕਹੀ ਜਾਂਦੀ ਸੀ, ਕਹਿ ਰਹੇ ਸੰਤ ਕਹਿੰਦੇ ਸੀਗੇ ਵੀ ਤੁਹਾਨੂੰ ਤੁਹਾਡਾ ਮਕਾਮ ਮੁਬਾਰਕ, ਸਾਨੂੰ ਸਾਡਾ ਮੁਬਾਰਕ।
ਹੂੰ
ਭਾਈ ਸਿੱਖੋ ਆਪਦੇ ਧਰਮ ਦੇ ਵਿੱਚ ਪਰਪੱਕ ਰਹੋ, ਹੁਣ ਦੂਜਿਆਂ ਧਰਮਾਂ ਦਾ ਸਤਿਕਾਰ ਕਰੋ।
ਹੂੰ
ਦੇਖੋ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਵਾ, ਕਿਸਨ ਬਿਸਨ ਕਬੂ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਮਹਾਰਾਜ ਨੇ ਤਾਂ ਕਿਹਾ ਹੀ ਨਹੀਂ ਵੀ ਇਹਨਾਂ ਨੂੰ। ਦੇਖੋ, ਮੂਰਤੀ ਪੂਜਾ ਦਾ ਖੰਡਨ, ਕੁੰਭਾਂ ਦਾ ਜਿਹੜਾ ਖੰਡਨ ਹੈ, ਗੁਰੂ ਸਾਹਿਬ ਨੇ ਸਾਰਾ ਕੁਝ ਕਰਿਆ ਵਾ।
ਹੂੰ।
ਤੇ ਹੁਣ ਕਈ ਫਿਰ ਉਹਨਾਂ ਸਫਾਈਆਂ ਦੇਣ ਲੱਗ ਜਾਂਦੇ, ਗੁਰੂ ਸਾਹਿਬ ਆਪ ਗਏ ਨੇ ਤੇ ਫਲਾਣਾ ਉਹ ਕਰਿਆ।
ਇਹ ਵੀ ਕਿਹਾ ਜਾਂਦਾ ਕਿ ਜੀ ਨਿਸ਼ਾਂਤ ਸ਼ਰਮਾ ਜੀ ਉਹਨਾਂ ਦੇ ਨਾਲ ਹੀ ਸੀਗੇ, ਜਿਨ੍ਹਾਂ ਨੇ ਭਾਈ ਜਗਤਾਰ ਸਿੰਘ ਹਵਾਰਾ ਜੀ ਤੋਂ ਥੱਪੜ ਵੀ ਖਾਧਾ।
ਇਹ ਤਾਂ ਹੁਣ ਉਹੀ ਇਹ ਤਾਂ ਹੁਣ ਉਹੀ ਦੱਸਦੇ ਨੇ ਨਿਸ਼ਾਨ ਸ਼ਰਮਾ ਸੀ ਜਾਂ ਹੋਰ, ਜਿਹੜਾ ਜਗਤਾਰ ਸਿੰਘ ਹਵਾਰਾ ਦੇ ਇੱਕ ਥੱਪੜ ਦੇ ਨਾਲ ਸਾਧ ਬਣ ਸਕਦਾ ਹੈ।
ਜੀ।
ਇਹ ਤਾਂ ਹੁਣ ਬਾਬਾ ਧੁੰਮਾ ਹੀ ਦੱਸ ਸਕਦੇ ਨੇ ਵੀ ਉਹ ਤੋਂ ਕੀ ਲੈਣ ਗਿਆ ਸੀ ਉਹਦੇ ਕੋਲੇ, ਇਹੀ ਦੱਸ ਸਕਦੇ ਨੇ।
ਹੂੰ ਹੂੰ
ਦੇਖੋ
ਪਰ ਅਹੁਦੇ ਦਾ ਵੀ ਲਿਹਾਜ਼ ਨਹੀਂ ਕੀਤਾ ਜਾਂਦਾ, ਦਮਦਮੀ ਟਕਸਾਲ ਦੇ ਮੁਖੀ ਹੋਣ ਤੇ ਜਾ ਕੇ ਤੇ ਡੁਬਕੀ ਲਾਉਣ।
ਦੇਖੋ ਇਹ ਉਹੀ ਗੱਲ ਕਰਦੇ ਵੀ ਇਹ ਜਿਹੜੇ ਲੋਕ ਜਿਹੜੇ ਸਤਿਕਾਰ ਨੇ ਦਮਦਮੀ ਟਕਸਾਲ ਦਾ ਕਰਦੇ ਨੇ, ਜਿਹੜਾ ਕੋਈ ਉੱਤੇ ਉਹਨਾਂ ਦੇ ਬੈਠ ਜਾਂਦਾ ਗੱਦੀ ਦੇ ਉੱਤੇ, ਲੋਕ ਉਹਦਾ ਸਤਿਕਾਰ ਕਰਦੇ ਨੇ। ਇਹ ਤਾਂ ਹੁਣ ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਵੀ ਅਸੀਂ ਸਾਡਾ ਅਹੁਦਾ ਕੀ ਆ, ਅਕਾਲ ਤਖਤ ਸਾਹਿਬ ਦਾ ਅਹੁਦਾ ਕੀ ਆ, ਟਕਸਾਲ ਦਾ ਅਹੁਦਾ ਕੀ ਆ, ਜਾਂ ਹੋਰ ਸੰਪਰਦਾਵਾਂ ਨੇ ਉਹਨਾਂ ਦੇ ਅਹੁਦੇ ਕੀ ਨੇ, ਅਸੀਂ ਕੀ ਕਰਦੇ ਫਿਰਦੇ ਆ।
ਨਾਲ ਹੀ ਮੋਰਚੇ ਦੀ ਵੀ ਆਪਾਂ ਜ਼ਰੂਰ ਗੱਲ ਕਰਨਾ ਚਾਹਾਂਗੇ। ਦੋ ਸਾਲਾਂ ਤੋਂ ਉੱਪਰ ਹੋ ਗਿਆ, ਇਕੱਠ ਵੀ ਹੋਇਆ, ਪੱਚੀ ਦਾ ਵੀ ਇਕੱਠ ਰੱਖਿਆ ਤੁਸੀਂ, ਸੱਤ ਜਨਵਰੀ ਨੂੰ ਵੀ ਇਕੱਠ ਕੀਤਾ, ਤਾਂ ਸਿੱਟਾ ਕੀ ਨਿਕਲਿਆ? ਕੀ ਹੁਣ ਮੰਗਾਂ ਜਿਹੜੀਆਂ ਉਹ ਸਿਰੇ ਚੜਨ ਤੇ ਆਈਆਂ ਜਾਂ ਨਹੀਂ ਆਈਆਂ? ਕੋਈ ਹੋਰ ਬੰਦੀ ਸਿੰਘ ਜਿਹੜੇ ਸਾਡੇ ਰਿਹਾ ਕੀਤੇ ਜਾਂ ਨਹੀਂ?
ਦੇਖੋ, ਹਜੇ ਤੱਕ ਕੋਈ ਚੱਲ ਨਹੀਂ ਰਿਹਾ ਗੱਲਬਾਤ, ਉੱਥੇ ਹੀ ਖੜੀ ਆ ਜਿਉਂ ਦੀ ਤਿਉਂ।
ਸੀਐਮ ਦੀ ਆਵਾਸ ਘੇਰਨ ਦੀ ਗੱਲ ਹੁੰਦੀ ਹੈ ਜਾਂ ਜਾ ਕੇ ਗੱਲਬਾਤ ਕਰਨ ਦੀ ਗੱਲ ਹੁੰਦੀ ਆ, ਤਾਂ ਕਿਤੇ ਕੋਈ ਸੁਨੇਹਾ ਭੇਜਿਆ ਗਿਆ ਉਹਨਾਂ ਨੂੰ, ਕੋਈ ਗੱਲਬਾਤ ਕਰਨ ਲਈ ਉਹਨਾਂ ਦੇ ਵੱਲੋਂ ਕੋਈ ਆਉਂਦਾ ਜਾਂ ਨਹੀਂ?
ਸਾਡੇ ਕੋਲ ਹਜੇ ਠੋਸ ਨੀਤੀ ਨਹੀਂ ਹੈਗੀ, ਕਮੇਟੀ ਵਾਲੇ ਮੈਂਬਰ ਆਪਸ ਵਿੱਚ ਇਕੱਠੇ ਨਹੀਂ ਹੋ ਰਹੇ, ਕੀ ਕਰੀਏ ਕੋਈ।
ਜੀ।
ਦੇਖੋ, ਅਸੀਂ ਦੋ ਢਾਈ ਸਾਲ ਹੋ ਗਏ, ਮੈਂ ਉਸ ਦਿਨ ਵੀ ਤੇਈ ਇੱਥੇ ਤੇਈ ਦਸੰਬਰ ਨੂੰ ਮੀਟਿੰਗ ਹੋਈ ਸੀ, ਮੈਂ ਇਹ ਵੀ ਕਿਹਾ ਸੀ।
ਕਿਤੇ ਇਹ ਤਾਂ ਨਹੀਂ ਵੀ ਜਿੰਨਾ ਮੋਰਚਾ ਲੰਮਾ ਚੱਲ ਰਿਹਾ ਆ ਤਾਂ ਕਿਤੇ ਨਾ ਕਿਤੇ ਫਿਰ ਆਪਸੀ ਫੁੱਟ ਜਿਹੜੀ ਉਹ ਪੈਂਦੀ ਨਜ਼ਰ ਆਉਂਦੀ ਹੈ।
ਦੇਖੋ, ਮੋਰਚੇ ਤੋਂ ਲੱਗਦੇ ਆ, ਸਰਕਾਰਾਂ ਕਿਸੇ ਪਾਸੇ ਨਹੀਂ ਗੌਰ ਕਰਦੀਆਂ। ਹੁਣ ਜਿਹੜਾ ਇਹ ਮੋਰਚਾ ਹੈ ਸਭ ਤੋਂ ਵੱਧ ਲੰਬਾ ਮੇਰੇ ਹਿਸਾਬ ਨਾਲ ਹੋ ਗਿਆ, ਦੋ ਸਾਲ ਤੋਂ ਉੱਤੇ ਸਮਾਂ ਹੋ ਗਿਆ।
ਹੂੰ
ਕਿਸਾਨ ਆਗੂ ਬੈਠੇ ਨੇ, ਉਹਨਾਂ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ।
ਜੀ, ਕੱਲ ਇੱਕ ਸਾਲ ਹੋ ਜਾਣਾ।
ਕਿਸਾਨੀ ਮੋਰਚਾ ਲੈ ਕੇ ਸਾਰੇ, ਠੀਕ ਆ ਨਾ, ਆਹ ਤੇਈ ਫਰਵਰੀ ਨੂੰ ਉਹਨਾਂ ਨੂੰ ਵੀ ਸਾਲ ਹੋ ਜਾਣਾ ਵਾ।
ਬਿਲਕੁਲ
ਤੇ ਹੋਰ ਵੀ ਬਹੁਤ ਸਾਰੇ, ਇੱਕ ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਲੱਗਿਆ, ਉਹਨੂੰ ਮੇਰਾ ਤਿੰਨ ਚਾਰ ਸਾਲ ਹੋ ਗਏ, ਵਡਾਲੇ ਵਾਲਾ ਭਾਈ ਵਡਾਲਾ ਜੀ ਨੇ ਲਾਇਆ।
ਬਿਲਕੁਲ ਜੀ, ਬਿਲਕੁਲ।
ਤੇ ਹੋਰ ਗੁਰਜੀਤ ਗੁਰਜੀਤ ਸਿੰਘ ਦਾ ਮੋਰਚਾ ਲੱਗਿਆ ਸਮੇਂ ਚਾਰ ਪੰਜ ਮਹੀਨੇ ਉਹਨੂੰ ਹੋ ਗਏ ਟਾਵਰ ਤੇ ਬੈਠੇ ਨੇ।
ਪੰਜਾਬ ਹੀ ਮੋਰਚੇ ਲਾਉਣ ਜੋਗਾ ਰਹਿ ਗਿਆ। ਜੀ। ਹੂੰ ਬਿਲਕੁਲ ਜੀ, ਬਿਲਕੁਲ। ਔਰ ਭੁੱਖ ਹੜਤਾਲ ਤੇ ਵੀ।
ਤੇ ਅਸੀਂ ਤਾਂ ਸਾਰੇ ਮੋਰਚਿਆਂ 'ਚ ਉਹਦੇ ਤੇ ਸਰਕਾਰਾਂ ਨਹੀਂ ਸੁਣ ਰਹੀਆਂ।
ਜੀ।
ਕਾਰਨ ਇਹ ਆ ਵੀ ਅਸੀਂ ਆਪਸ ਵਿੱਚ ਫਟ ਗਏ, ਅਸੀਂ ਇਕੱਠੇ ਨਹੀਂ ਹੈਗੇ।
ਹੂੰ
ਜਦੋਂ ਅਸੀਂ ਇਕੱਠੇ ਹੋ ਗਏ ਨਾ ਸਾਰੇ, ਜਿਹੜੇ ਸਾਡੇ ਹੱਕ ਨੇ ਸਰਕਾਰ ਨੂੰ ਉਹ ਦੇਣੇ ਪੈਣੇ ਆ। ਸਰਕਾਰ ਦੇਖਦੀ ਆ ਵੀ ਹੁਣ ਜਿਹੜੇ ਸੰਘਰਸ਼ੀ ਲੋਕ ਨੇ ਉਹਨੇ ਕਿਨੇ।
ਕਾਰਨ ਕੀ ਹੈ, ਇਕੱਠੇ ਹੀ ਕਿਉਂ ਨਹੀਂ ਹੋ ਰਹੇਗੇ?
ਇਹ ਤਾਂ ਹੁਣ ਸਾਡੇ ਆਪਸ ਵਿੱਚ ਈਗੋ ਬੜੀ ਹੋਈ ਆ ਨਾ,
ਜੀ।
ਹਰੇਕ ਕਹਿੰਦਾ ਮੈਂ ਪ੍ਰਧਾਨਗੀ ਕਰਾਂ ਭਾਲਦਾ, ਕੋਈ ਸੇਵਾ ਕਰਨ ਨੂੰ ਤਿਆਰ ਨਹੀਂ ਹੈਗਾ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਜਿਹੜੀ ਸਰਕਾਰ ਆ ਉਹ ਨਹੀਂ ਮੰਨਦੀ। ਬਾਕੀ ਦੂਸਰਾ ਨੰਬਰ, ਸਾਡੀ ਕੋਈ ਇਹੋ ਜਿਹੀ ਖੇਤਰੀ ਪਾਰਟੀ ਦੇ ਜਿਹੜੀ ਕੋਈ ਪੰਜਾਬ ਦੀ ਨੁਮਾਇੰਦਗੀ ਕਰ ਸਕੇ, ਉਹ ਹਜੇ ਸੱਤਾ 'ਤੇ ਕਾਬਜ਼ ਨਹੀਂ ਹੈਗੀ।
ਜਿਨ੍ਹਾਂ ਨੇ ਜਿਹੜੇ ਕਾਬਲ ਸੀਗੇ ਉਹ ਦਿੱਲੀ ਦੇ ਦਲਾਲ ਜਾ ਕੇ ਬਣ ਕੇ ਬਹਿ ਗਏ, ਉਹਨਾਂ ਨੇ ਪੰਜਾਬ ਨੂੰ ਉੱਥੇ ਵੇਚਤਾ ਜਾ ਕੇ।
ਬਿਲਕੁਲ।
ਕਾਂਗਰਸ ਵਾਲਿਆਂ ਦਾ ਵੀ ਦਿੱਲੀ ਤੋਂ ਹੀ ਚੱਲਦਾ ਸੀ, ਆਪ ਵਾਲਿਆਂ ਦੇ ਵੀ ਜੀ।
ਭਾਈ ਅੰਮ੍ਰਿਤਪਾਲ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਉਹਨਾਂ ਵੱਲੋਂ ਵੀ ਪਾਰਟੀ ਬਣਾਈ ਗਈ ਹੈ ਹੁਣ।
ਦੇਖੋ, ਜਿਹੜੀ ਉਹਨਾਂ ਨੇ ਪਾਰਟੀ ਬਣਾਈ ਉਹ ਬਣਦਾ ਉਹਨਾਂ ਦਾ ਹੱਕ, ਉਹ ਐਮਪੀ ਨੇ।
ਹਾਂ।
ਉਹਨਾਂ ਨੇ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਏ ਨੇ, ਉਹਨਾਂ ਨੇ ਮੈਨੂੰ ਦੱਸੋ ਦੋ ਹੀ ਕੰਮ ਕਰੇ ਨੇ, ਇੱਕ ਤਾਂ ਉਹਨਾਂ ਨੇ ਨਸ਼ਾ ਛੁਡਾਇਆ, ਦੂਸਰਾ ਉਹਨਾਂ ਨੇ ਅੰਮ੍ਰਿਤ ਸੰਚਾਰ ਦੀ ਲਹਿਰ ਤੋਰਤੀ।
ਹੂੰ ਹੂੰ ਜੀ
ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਨਸ਼ੇ ਛੱਡ ਕੇ ਅੰਮ੍ਰਿਤਧਾਰੀ ਹੋ ਗਏ।
ਹੂੰ ਬਿਲਕੁਲ।
ਚਲੋ ਆਪਦਿਆਂ ਨੇ ਸਾਡਿਆਂ ਨੇ ਉਹਨਾਂ ਨੂੰ ਫਸਾਤਾ ਸਰਕਾਰ ਨਾਲ ਰਲ ਕੇ, ਤੇ ਉਹਨਾਂ ਨੂੰ ਐਮਪੀ ਵੀ ਲੋਕਾਂ ਨੇ ਜਿਤਾਇਆ, ਉਹਨਾਂ ਤੇ ਵਿਸ਼ਵਾਸ ਕਰਤਾ।
ਹੂੰ
ਅੱਜ ਵੀ ਜਿਹੜੇ ਨੌਜਵਾਨ ਨੇ ਉਹ ਬਹੁਤ ਆਤ ਜਿਹੜੀ ਹੈਗੀ ਗਿਣਤੀ ਪੰਜਾਬ ਦੀ, ਉਹ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਨੇ।
ਜੀ।
ਇਸ ਕਰਕੇ ਜਿਹੜਾ
ਕੀ ਲੱਗਦਾ ਕਿ ਹੁਣ ਉਹ ਆਉਣਗੇ ਬਾਹਰ, ਜਾਂ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਸ਼ਰਤਾਂ ਰੱਖਣੀਆਂ ਉਹਨਾਂ ਦੇ ਅੱਗੇ, ਕੀ ਲੱਗਦਾ, ਕੀ ਕਹਿਣਾ ਹੈ?
ਦੇਖੋ, ਕੋਈ ਸ਼ਰਤਾਂ ਸੁਰਤਾਂ ਤਾਂ ਉਹਨਾਂ ਨੇ ਸਰਕਾਰ ਦੀਆਂ ਮੰਨੀਆਂ ਕੋਈ ਨਹੀਂ।
ਹੂੰ
ਜੇ ਸਰਕਾਰ ਦੀਆਂ ਸ਼ਰਤਾਂ ਮੰਨੀਆਂ ਹੁੰਦੀਆਂ ਨਾ, ਫਿਰ ਜਿਵੇਂ ਲਾਰੈਂਸ ਬਿਸ਼ਨੋਈ ਕਰਦਾ ਇੰਟਰਵਿਊਆਂ, ਫਿਰ ਐਂ ਇੰਟਰਵਿਊਆਂ ਹੁੰਦੀਆਂ।
ਹੂੰ
ਤੇ ਉਹ ਐਮਪੀ ਉਹ ਬਣਾਇਆ ਲੋਕਾਂ ਨੇ, ਉਹਦਾ ਤਾਂ ਉੱਥੇ ਜਦੋਂ ਸਹੁੰ ਚੱਕੀ ਉਹਦੀ ਇੱਕ ਫੋਟੋ ਵੀ ਦਿਖਾਈ ਹੈਗੀ।
ਬਿਲਕੁਲ।
ਇਹਨਾਂ ਨੂੰ ਇਹ ਡਰ ਸੀ ਵੀ ਖਬਰ ਨਹੀਂ ਕੋਈ ਕੀ ਬੋਲ ਦੂ ਉੱਥੇ ਸਹੁੰ ਚੱਕਣ ਵੇਲੇ, ਉਹ ਦਿਖਾਇਆ ਤੱਕ ਨਹੀਂ ਹੈਗਾ।
ਹੂੰ
ਇਸ ਕਰਕੇ ਚਾਹੇ ਭਾਈ ਜਗਤਾਰ ਸਿੰਘ ਹਵਾਰਾ, ਇਹਨਾਂ ਨੂੰ ਤੀਹ ਸਾਲ ਹੋ ਗਏ, ਹੋਰ ਨਾਲ ਦੇ ਸਿੰਘ ਨੇ ਭਾਈ ਜਗਤਾਰ ਸਿੰਘ, ਉਹ ਦੱਸਦੇ ਵੀ ਜਿਹੜੀ ਦੇਖੋ ਹੋਰ ਸਿੰਘ ਨੇ, ਚਾਹੇ ਭਾਈ ਜਗਤਾਰ ਸਿੰਘ ਤਾਰਾ, ਪਰਮਜੀਤ ਸਿੰਘ ਭਿਉਰਾ, ਰਾਜੋਆਣਾ ਅਤੇ ਖੈੜਾ, ਜਿੰਨੇ ਸਿੰਘ ਨੇ ਇਹਨਾਂ ਦੇ ਵਿੱਚੋਂ ਮੈਨੂੰ ਦੱਸੋ ਕਿਸੇ ਦੀ ਤੁਸੀਂ ਇੰਟਰਵਿਊ ਸੁਣੀ ਆ ਕੋਈ ਮੋਬਾਈਲ ਦੇ ਉੱਤੇ ਆਈ?
ਆ ਪੈਰੋਲ ਫੇਰ ਦਿੱਤੀ ਗਈ ਹੈ ਸਰਸੇ ਵਾਲੇ ਹੂੰ ਹੂੰ ਨਹੀਂ।
ਜਿਹੜੇ ਲਾਰੈਂਸ ਬਿਸ਼ਨੋਈ ਜਿਹੜੇ ਸਰਕਾਰ ਦੇ ਪਿੱਠੂ ਨੇ, ਉਹਨਾਂ ਦੀ ਕੋਈ ਨਾ ਕੋਈ ਇੰਟਰਵਿਊ ਆਉਂਦੀ ਰਹਿੰਦੀ ਆ ਸਰੇਆਮ।
ਬਿਲਕੁਲ। ਹਾਂ, ਸ਼ਰੇਆਮ ਕਹਿੰਦੇ ਨੇ ਕਿ ਅਸੀਂ ਉਹਨਾਂ ਨੂੰ ਮਰਵਾਇਆ, ਉਹਨਾਂ ਨੂੰ ਵੀ ਮਰਵਾਇਆ।
ਉਹੀ ਗੱਲ ਆ ਨਾ ਵੀ ਉਹਨਾਂ ਦੀਆਂ ਇੰਟਰਵਿਊਆਂ ਚੱਲਦੀਆਂ ਨੇ, ਪੁਲਿਸ ਆਪ ਕਰਾਉਂਦੀ ਆ, ਕਿਉਂਕਿ ਉਹ ਸਰਕਾਰ ਦੇ ਪਿੱਠੂ ਨੇ। ਜਿਨ੍ਹਾਂ ਨੇ ਸਰਕਾਰ ਦੀ ਅਧੀਨਗੀ ਨਹੀਂ ਕਬੂਲੀ ਕਬੂਲੀ ਉਹਨਾਂ ਨੂੰ ਅੱਜ ਤੱਕ ਪੈਰੋਲ ਨਹੀਂ ਦਿੱਤੀ ਜਾ ਰਹੀ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।
ਹੂੰ
ਇਹੀ ਗੱਲ ਆ ਨਾ, ਸਰਕਾਰ ਦੇ ਜਿਹੜੇ ਉਲਟ ਨੇ, ਜਿਹੜੇ ਸਰਕਾਰ ਦੇ ਬਾਗੀ ਨੇ, ਉਹਨਾਂ ਨੂੰ ਤਾਂ ਜਿਹੜੇ ਹੁਣ ਤੁਹਾਨੂੰ ਦੱਸਿਆ ਸਰਕਾਰ ਦੇ ਪਿੱਠੂ ਬਣ ਗਏ, ਉਹਨਾਂ ਤਾਂ ਚਾਹੇ ਰੋਜ਼ ਤੁਰੇ ਫਿਰਨ ਬਾਹਰੇ ਕੱਢ ਕੇ।
ਬਲਾਤਕਾਰੀ ਸਾਧ ਨੂੰ ਹਰ ਵਾਰ ਪੈਰੋਲ ਦੇ ਦਿੱਤੀ ਜਾਂਦੀ ਹੈ। ਹੁਣ ਤਾਂ ਮੇਰੇ ਖਿਆਲ ਸਤਸੰਗ ਕਰਨ ਦਾ ਵੀ ਉਹਨੂੰ ਜਿਹੜਾ ਕਿ ਉਹ ਦੇ ਦਿੱਤੀ।
ਇਹਨਾਂ ਨੇ ਸਾਰਾ ਹੌਲੀ ਹੌਲੀ ਬਰੀ ਕਰੀ ਜਾਣਾ ਉਹਨਾਂ ਨੂੰ।
ਹਾਂ
ਇਹ ਜਦੋਂ ਉਹਨਾਂ ਦੇ ਦੇਖੋ ਸਰਕਾਰ ਨੂੰ ਵੋਟਾਂ ਚਾਹੀਦੀਆਂ ਹੁੰਦੀਆਂ ਨੇ, ਹੋਰ ਕੁਝ ਨਹੀਂ ਹੈਗਾ। ਉਹ ਤੇ ਜਿਹੜੇ ਸੰਗੀਨ ਦੋਸ਼ ਦੋਸ਼ ਲੱਗੇ ਤੈਅ ਹੋਏ ਨੇ, ਬਲਾਤਕਾਰ ਦੇ ਦੋਸ਼ ਉਹ ਤੇ ਸਿੱਧ ਹੋਏ ਨੇ, ਸਜ਼ਾ ਹੋਈ ਆ ਉਹਨੂੰ।
ਬਿਲਕੁਲ।
ਉਹਦੇ ਉੱਤੇ ਕਤਲ ਦਾ ਦੋਸ਼ ਸਿੱਧ ਹੋਇਆ, ਉਹਨੂੰ ਸਜ਼ਾ ਹੋਈ ਆ ਉਮਰ ਕੈਦ ਦੀ।
ਕਤਲ ਦਾ ਦੋਸ਼ ਹੈ।
ਇੱਕ ਕਤਲ ਦਾ ਕੇਸ ਪੈਂਡਿੰਗ ਪਿਆ, ਉਹਦੇ ਵਿੱਚ ਵੀ ਉਹਨੂੰ ਸਜ਼ਾ ਹੋਣੀ ਆ।
ਹੂੰ
ਜਿਹੜੇ ਬੰਦੇ ਤੇ ਐਡੇ ਦੋਸ਼ ਹੋਣ, ਆਇਦ ਸਿੱਧ ਹੋ ਗਏ ਹੋਣ, ਸਾਬਤ ਹੋ ਗਏ ਹੋਣ, ਸਜ਼ਾਵਾਂ ਉਹਨਾਂ ਨੂੰ ਹੋ ਗਈਆਂ ਹੋਣ, ਤੇ ਉਹਨੂੰ ਫੇਰ ਤੀਏ ਦਿਨ ਪੈਰੋਲ।
ਹੂੰ ਬਿਲਕੁਲ।
ਇਸ ਕਰਕੇ
ਸਿੱਖਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਜਾਂਦੀ।
ਦੇਖੋ ਜਿਹੜਾ ਜਿਹੜਾ ਸਿੱਖ ਆ ਨਾ ਪੰਜਾਬੀ, ਉਹਦੇ ਹਰੇਕ ਮਨ ਦੇ ਵਿੱਚ ਠੇਸ ਪਹੁੰਚਦੀ ਵੀ ਸਾਡੇ ਸਿੱਖਾਂ ਨੂੰ ਕੋਈ ਅਜੇ ਤੱਕ ਪੈਰੋਲ ਨਹੀਂ, ਉਹਨਾਂ ਦੀ ਅਜੇ ਤੱਕ ਜ਼ਮਾਨਤਾਂ ਨਹੀਂ।
ਹੂੰ
ਉਹਨਾਂ ਨੇ ਜਦੋਂ ਸਾਰੀਆਂ ਸਜ਼ਾਵਾਂ ਤੀਹ ਤੀਹ ਬੱਤੀ ਸਾਲ ਭੁਗਤ ਲਏ ਆ, ਉਹਨਾਂ ਨੂੰ ਹਜੇ ਤੱਕ ਬਾਹਰ ਨਹੀਂ ਕੱਢਿਆ ਜਾ ਰਿਹਾ। ਜਿਹੜਾ ਸਾਲ ਚਾਰ ਸਾਲ ਤਿੰਨ ਸਾਲ ਤੋਂ ਬਾਅਦ ਹੀ ਉਹ ਹਰ ਸਾਲ ਦੇ ਵਿੱਚ ਚਾਰ ਦਸ ਵਾਰੀ ਆਉਂਦਾ ਪੈਰੋਲ ਤੇ।
ਬਿਲਕੁਲ। ਜੀ ਬਿਲਕੁਲ।
ਇਹ ਸਾਡੇ ਨਾਲ ਕਿਤੇ ਨਾ ਕਿਤੇ ਵਿਤਕਰਾ ਹੋ ਰਿਹਾ, ਸਾਨੂੰ ਸੋਚਣਾ ਪਊਗਾ। ਇਸ ਕਰਕੇ ਮੈਂ ਸਾਰੀਆਂ ਧਿਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਓ ਆਪਾਂ ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ।
ਬਿਲਕੁਲ ਜੀ
ਦੇਖੋ, ਨਾ ਤਾਂ ਅਸੀਂ ਚੋਣ ਲੜਨੀ ਆ ਕੋਈ ਹੋ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਲੜਨੀ, ਅਸੀਂ ਚੋਣ ਨਹੀਂ ਲੜਨੀ ਐਮ ਐਲ ਏ ਦੀ, ਅਸੀਂ ਨਾ ਚੋਣ ਲੜੀ ਐਮ ਪੀ ਦੀ, ਅਸੀਂ ਤਾਂ ਪੰਥ ਦੀ ਸੇਵਾ ਕਰਨੀ ਆ। ਜਿਹਨੇ ਚੋਣ ਲੜਨੀ ਆ ਭਾਈ, ਉਹਨਾਂ ਨੂੰ ਬੇਨਤੀ ਆ ਵੀ ਸਾਰੇ ਇਕੱਠੇ ਹੋ ਕੇ ਲੜੋ, ਤੇ ਜਦੋਂ ਤੁਸੀਂ ਇਕੱਠੇ ਹੋ ਕੇ ਫਿਰ ਤਾਕਤ ਹੋ ਜੂ, ਸਰਕਾਰ ਨੂੰ ਵੀ ਝੁਕਣਾ ਪਊ, ਜਿਹੜੇ ਸਾਡੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਨੇ ਪੈਣੇ ਆ। ਤੇ ਗੁਰੂ ਕਿਰਪਾ ਕਰਨਗੇ ਜ਼ਰੂਰ। ਜਿਹੜਾ ਹੈਗਾ ਉਹ ਕਹਿੰਦੇ ਮਹਾਰਾਜ ਸੁਣੂਗਾ ਜੀ, ਕਦੇ ਤਾਂ ਪੰਥ ਇਕੱਠਾ ਹੋਊਗਾ ਨਾ, ਸਾਡੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਜ਼ਰੂਰ ਹੱਲ ਹੋਣਗੇ, ਗੁਰੂ ਨਾਨਕ ਦੀ ਕਲਾ ਵਰਤੂਗੀ।
ਜੀ ਬਿਲਕੁਲ, ਬਹੁਤ ਧੰਨਵਾਦ ਜੀ। ਬਿਲਕੁਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਮੁੱਦਿਆਂ ਤੇ ਆਪਾਂ ਗੱਲਬਾਤ ਕੀਤੀ ਹੈ ਤਾਂ ਇਹ ਜ਼ਰੂਰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਸ ਤਰੀਕੇ ਦੇ ਨਾਲ ਅੱਜ ਜਦੋਂ ਬਲਾਤਕਾਰੀ ਸਾਧ ਨੂੰ ਪੈਰੋਲ ਦਿੱਤੀ ਜਾਂਦੀ ਹੈ ਤਾਂ ਉਦੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਿੰਨੀ ਠੇਸ ਪਹੁੰਚਦੀ, ਕਿਉਂਕਿ ਸਿੱਖ ਜੱਦੋ ਜਹਿਦ ਕਰ ਰਹੇ ਨੇ, ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚੇ ਲਾ ਰਹੇ ਨੇ, ਕਿਸਾਨੀ ਲਈ ਮੋਰਚੇ ਲਾ ਰਹੇ ਨੇ, ਪਰ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਕੀਤੀ ਜਾਂਦੀ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।